ਹੌਲੀ ਹੌਲੀ ਹੁਣ ਆ ਦਿਨਾ ਕਾਜੀ ਸਰ ਜੀ ਨਾਮ ਤੁਹਾਡਾ ਤੇ ਕੀ ਮਾਮਲਾ ਕੀ ਸਾਹਮਣੇ ਆਇਆ ਹੈਗਾ ਜਿਹੜਾ ਸਟਾਫ ਨਰਸ ਦਾ ਵੀਡੀਓ ਦਾ ਮਾਮਲਾ ਹੈਗਾ ਇੱਕ ਸਾਡੇ ਕੋਲੇ ਕੱਲ ਏਮਜ਼ ਹਸਪੀਟਲ ਦੇ ਸਟਾਫ ਨਰਸ ਨੇ ਸਟੇਟਮੈਂਟ ਲਿਖਾਈ ਆ ਵੀਰੇ ਗਵਾਂਢ ਚ ਇੱਕ ਮੁੰਡਾ ਜਸਕਰਨ ਸਿੰਘ ਪੁੱਤਰ ਅਮਨਦੀਪ ਸਿੰਘ ਵਾਸੀ ਜੋਧਪੁਰ ਰਮਾਣਾ ਇਹ ਇੱਥੇ ਸਟਾਫ ਨਰਸ ਜੋਧਪੁਰ ਰਮਾਣੇ ਅ ਕਿਰਾਏ ਦੇ ਘਰ ਤੇ ਰਹਿੰਦੀ ਆ ਤੇ ਇਹ ਮੁੰਡਾ ਇਹਦਾ ਗਵਾਂਢੀ ਆ ਇਹਦੀ ਬਾਥਰੂਮ ਚ ਜਦੋਂ ਇਹ ਨਹਾ ਰਹੀ ਸੀ ਉਹਦੋਂ ਇਹਨੇ ਖਿੜਕੀ ਚ ਫੋਨ ਰੱਖ ਕੇ ਇਹਦੀ ਵੀਡੀਓ ਵਗੈਰਾ ਬਣਾਈ ਆ ਉਹਦੇ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਆ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਮੋਬਾਈਲ ਫੋਨ ਅਸੀਂ ਕਬਜ਼ੇ ਚ ਲੈ ਲਿਆ ਬਾਕੀ ਮੋਟਿਵ ਕਿਸ ਦਾ ਵੀਡੀਓ ਬਣਾਉਂਦਾ ਮੋਟਿਵ ਜਿਹੜਾ ਬਾਕੀ ਅਸੀਂ ਦੋਸ਼ੀ ਤੋਂ ਪੁੱਛਗਿਛ ਕਰ ਰਹੇ ਆ ਉਹ ਬਾਕੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਲਿੰਕ ਕੀ ਅਸਰ ਆਫ ਸਮੇ ਸਟਾਫ ਨਰਸ ਦਾ ਲਿੰਕ ਬਸ ਇਹੀ ਆ ਵੀ ਇਹ ਦੇ ਗਵਾਨ ਚ ਰਹਿੰਦਾ ਤੇ ਇਹਦੇ ਬੁਰੀ ਨਜ਼ਰ ਰੱਖਦਾ ਸੀ ਬਸ ਮੋਬਾਈਲ ਮੂਲ ਸਰ ਮਿਲ ਗਿਆ ਸਾਰਾ ਮੋਬਾਈਲ ਵਗੈਰਾ ਅਸੀਂ ਜੋ ਸਾਰਾ ਦੋਸ਼ੀ ਰੈਸਟ ਕਰ ਲਿਆ ਮੋਬਾਈਲ ਅਸੀਂ ਕਬਜ਼ੇ ਚ ਲੈ ਲਿਆ ਵਾਇਰਲ ਰੂਲ ਦਾ ਨਿਕੀ ਤੀ ਵੀ ਨਹੀਂ ਹੁਣ ਤੱਕ ਨਹੀਂ ਫਿਲਹਾਲ ਤਾਂ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ ਵਾਇਰਲ ਕਰਨ ਬਾਰੇ ਬਾਕੀ ਅਸੀਂ ਕਰ ਰਹੇ ਆ ਇਨਵੈਸਟੀਗੇਸ਼ਨ ਕੋਈ ਚੀਜ਼ ਹੋਰ ਹੈ ਜੀ ਇਹਦੇ ਤੇ ਅਸੀਂ ਐਫ ਆਈ ਆਰ কোকোটো <laughs> <laughs>